ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਹੈ ਮੁਕੇਰੀਆਂ ਤੋਂ ਪੰਘਾਲੇ ਜਾਂਦੇ ਪਿੰਡ ਮਸ਼ਾਹਪੁਰ ਦੇ ਸਾਹਮਣੇ ਹੋਇਆ ਇੱਕ ਹਾਦਸਾ ਸਵਿਫਟ ਗੱਡੀ ਅਤੇ ਮੋਟਰਸਾਈਕਲ ਦਾ। ਮੋਟਰਸਾਈਕਲ ਦੇ ਉੱਡ ਗਏ ਪਰਖੰਡੇ। ਉੱਥੇ ਹੀ ਐਸਐਸ ਟੀਮ ਦੇ ਚਰਨਜੀਤ ਸਿੰਘ ਵੱਲੋਂ ਜਾਣਕਾਰੀ ਦਿੱਤੀ ਗਈ, ਜੋ ਕਿ ਵਿਅਕਤੀਆਂ ਨੂੰ ਐਸਐਸ ਐਫ ਦੀ ਗੱਡੀ ਦੇ ਵਿੱਚ ਮੁਕੇਰੀਆਂ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਆਓ ਸੁਣਦੇ ਹਾਂ ਕੀ ਕਹਿ ਰਹੇ ਨੇ ਐਸਐਸ ਟੀਮ ਦੇ ਚਰਨਜੀਤ ਸਿੰਘ।
ਹਾਂਜੀ ਸਰ, ਮੈਂ ਏਐਸਆਈ ਚਰਨਜੀਤ ਸਿੰਘ, ਮੇਰੇ ਨਾਲ ਸਾਥੀ ਕਰਮਚਾਰੀ, ਅਸੀਂ ਸੜਕ ਸੁਰੱਖਿਆ ਫੋਰਸ ਦੇ ਜਵਾਨ ਹਾਂ ਅਤੇ ਮੁਕੇਰੀਆਂ ਬੀਟ 'ਤੇ ਡਿਊਟੀ ਕਰਦੇ ਹਾਂ ਜੀ। ਰਾਤ ਨੂੰ ਜਿਹੜਾ ਇਹ ਇੰਸੀਡੈਂਟ ਹੋਇਆ, ਇਹ ਸਰ ਸਾਡੇ ਸਾਥੀ ਕਰਮਚਾਰੀ ਏਐਸਆਈ ਸਰਜੀਤ ਸਿੰਘ ਹੋਰੀ ਡਿਊਟੀ 'ਤੇ ਸੀ, ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਸ਼ਾਹਪੁਰ ਦੇ ਲਾਗੋਂ ਕਿਸੇ ਦਾ ਫੋਨ ਆਇਆ ਕਿ ਉੱਥੇ ਇੱਕ ਸਵਿਫਟ ਕਾਰ ਨੇ ਮੋਟਰਸਾਈਕਲ ਨੂੰ ਟੱਕਰ ਮਾਰੀ ਤੇ ਜਿਹੜੇ ਤੇ ਮੋਟਰਸਾਈਕਲ ਸਵਾਰ ਦੋਨੋਂ ਵਿਅਕਤੀ ਨੇ, ਉਹ ਡਿੱਗੇ ਪਏ। ਜਦ ਸਾਡੇ ਸਾਥੀ ਕਰਮਚਾਰੀ ਉੱਥੇ ਮੌਕੇ 'ਤੇ ਪਹੁੰਚੇ, ਜਿਨ੍ਹਾਂ ਨੇ ਦੇਖਿਆ ਕਿ ਦੋਵਾਂ ਦੋਵੇਂ ਜਿਹੜੇ ਮੋਟਰਸਾਈਕਲ ਵਾਲੇ ਸਵਾਰ ਸਨ, ਬਹੁਤ ਸੱਟਾਂ ਲੱਗੀਆਂ ਸੀ ਤੇ ਸੀਰੀਅਸ ਸੀ, ਜਿਨ੍ਹਾਂ ਨੂੰ ਉਹਨਾਂ ਨੇ ਮੌਕੇ 'ਤੇ ਆਪਣੀ ਵਹੀਕਲ 'ਤੇ ਲਿਆ ਕੇ ਤੇ ਸਿਵਲ ਹਸਪੀਟਲ ਦਾਖਲ ਕਰਾਇਆ, ਜਿਨ੍ਹਾਂ ਦੀ ਦੌਰਾਨੇ ਬਾਅਦ 'ਚ ਦੋਨਾਂ ਦਾ ਪਤਾ ਲੱਗਿਆ ਕਿ ਦੋਵੇਂ ਵਿਅਕਤੀ ਭਰਾ ਸਨ, ਜਿਨ੍ਹਾਂ ਦੋਨਾਂ ਦੀ ਇਲਾਜ ਦੌਰਾਨ ਮੌਤ ਹੋ ਚੁੱਕੀ ਹੈ। ਇਹ ਜਿਹੜੀ ਅਣਗਹਿਲੀ ਹੈ, ਸਵਿਫਟ ਕਾਰ ਵਾਲੇ ਦੀ ਅਣਗਹਿਲੀ ਕਰਕੇ ਹੋਈ ਹੈ, ਜੋ ਕਿ ਆਪਣੀ ਕਾਰ ਛੱਡ ਕੇ ਭੱਜ ਗਿਆ ਸੀ।